Mohali Press Club ਵੱਲੋਂ AGM ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਦੇ ਉੱਤੇ ਅਲੱਗ-ਅਲੱਗ ਏਜੰਡਿਆਂ ਦੇ ਬਾਰੇ ਮੈਂਬਰਾਂ ਨੂੰ ਜਾਣੂ ਕਰਵਾਇਆ ਗਿਆ ਅਤੇ ਮੌਕੇ ਤੇ 29 March ਲਈ ਚੁਣਾਵ ਦੀ ਵੀ ਘੋਸ਼ਣਾ ਕਰ ਦਿੱਤੀ ਗਈ ਅਤੇ ਮੌਜੂਦਾ ਬਾਡੀ ਨੂੰ ਭੰਗ ਕਰ ਦਿੱਤਾ ਗਿਆ।
ਦੇਖੋ, ਇਹ ਐਨੂਅਲ ਜਨਰਲ ਬਾਡੀ ਮੀਟਿੰਗ ਹੈ। ਇਹਦਾ ਪਰਪਜ਼ ਹੈ ਵੀ ਸਾਡੀ ਅਗਲੀ ਚੋਣ ਹੈ ਜਿਹੜੀ, ਉਹ ਕਰਾਉਣੀ ਹੈ। ਹਰ ਸਾਲ ਸਾਡੇ ਕਲੱਬ ਦੀ ਚੋਣ ਹੁੰਦੀ ਹੈ ਤੇ ਇਹ ਚੋਣ ਵੀ ਹੁਣ 29 March ਨੂੰ ਤੈਅ ਹੋ ਗਈ। ਇਹਦੇ ਲਈ ਇਲੈਕਸ਼ਨ ਕਮਿਸ਼ਨ ਬਣ ਗਿਆ ਤੇ ਮੈਂਬਰੀ ਇਲੈਕਸ਼ਨ ਕਮਿਸ਼ਨ ਨੇ ਹੁਣ ਸਾਰੀਆਂ ਫਾਰਮੈਲਿਟੀਜ਼ ਤੈਅ ਕਰਕੇ, ਸਾਰੀਆਂ ਡੇਟਾਂ ਦੇ ਕੇ ਵੀ ਕਦੋਂ ਪੇਪਰ, ਮਤਲਬ ਨੋਮੀਨੇਸ਼ਨ ਕਰਨੀ ਹੈ, ਕਦੋਂ ਉਹਦੀ ਮਤਲਬ ਸਕਰੂਟਨੀ ਹੈ, ਕਦੋਂ ਕਾਗਜ਼ ਵਾਪਸ ਲੈਣੇ ਨੇ ਤੇ ਕਦੋਂ ਫਿਰ ਜੇ ਕੋਈ ਮੁਕਾਬਲੇ ਦੇ ਟੀਮਾਂ ਨੇ, ਉਹਨਾਂ ਦੀ ਤਿਆਰੀ ਦੇ ਦਿਨ ਦੇ ਕੇ 29 ਤਰੀਕ ਨੂੰ ਚੋਣ ਹੋ ਜਾਊ।
ਤੇ ਅੱਜ ਪ੍ਰੈਜ਼ੈਂਟ ਬਾਡੀ ਭੰਗ ਕਰ ਦਿੱਤੀ ਗਈ ਅੱਜ?
ਅੱਜ ਜਿਹੜੀ ਪ੍ਰੈਜ਼ੈਂਟ ਬਾਡੀ ਹੈ, ਇਹ ਭੰਗ ਕਰ ਦਿੱਤੀ ਗਈ ਹੈ। ਹੁਣ ਜਿਹੜੀ ਸਾਰੀ ਐਕਟੀਵਿਟੀ ਹੈ, ਉਹ ਇਲੈਕਸ਼ਨ ਕਮਿਸ਼ਨ ਦੇ ਹੱਥ 'ਚ ਹੈ। ਆ ਜਿਹੜੇ 8 ਦਿਨ ਨੇ, ਇਹ 8 ਦਿਨ ਹੁਣ ਇਲੈਕਸ਼ਨ ਕਮਿਸ਼ਨ ਨੇ ਹੀ ਜਿਹੜੀ ਵੀ ਕੋਈ ਗੱਲਬਾਤ ਕਰਨੀ ਹੈ ਕਲੱਬ ਦੇ ਮਾਮਲੇ 'ਚ, ਉਹ ਇਹਨਾਂ ਤੋਂ ਪਰਮਿਸ਼ਨ ਲੈ ਕੇ ਕੀਤੀ ਜਾਊਗੀ। ਤੇ ਇਹ 'ਚ ਅਸੀਂ ਜਿਹੜਾ ਅੱਜ ਦੀ ਮੀਟਿੰਗ ਹੋਈ ਹੈ, ਇਹ ਮੀਟਿੰਗ ਦੇ ਵਿੱਚ ਸਾਡੇ ਮੇਨ ਤਿੰਨ ਏਜੰਡੇ ਸੀ। ਪਹਿਲਾ ਏਜੰਡਾ ਸੀ ਹਿਸਾਬ ਕਿਤਾਬ ਦਾ। ਅਸੀਂ ਪਿਛਲੇ ਸਾਲ ਦੇ ਵਿੱਚ ਚਾਨਾ ਸਾਹਿਬ ਖਜ਼ਾਨਚੀ ਸੀ, ਇਹਨਾਂ ਨੇ ਕਰੀ ਹੈ ਜਿਹੜੀ ਰਿਪੋਰਟ ਕੀਤੀ ਆ, ਉਹ ਲਗਭਗ 23.5 ਲੱਖ ਅਸੀਂ ਕਲੈਕਟ ਕੀਤਾ ਤੇ 18, 18.5 ਲੱਖ ਰੁਪਇਆ ਜਿਹੜਾ ਸਾਡਾ ਖਰਚਾ ਹੋਇਆ। ਇਹ ਤੋਂ ਬਿਨਾ ਸਾਡੀ ਪੌਣੇ ਕੁ 11 ਲੱਖ ਦੀ FD ਹੈ ਤੇ 5.5 ਲੱਖ ਸਾਡੇ ਖਾਤੇ ਦੇ ਵਿੱਚ ਬੈਂਕ 'ਚ ਪਿਆ। ਇਹ ਸਾਡੇ ਅੱਜ ਦੀ ਐਕਟੀਵਿਟੀ, ਜਿਹੜੀ ਇਕਨੋਮਿਕ ਐਕਟੀਵਿਟੀ ਕਹਿ ਲਓ ਕਲੱਬ ਦੀ, ਜਾਂ ਜਿਹੜੀ ਪਿਛਲੇ ਸਾਲ ਦਾ ਜਿਹੜਾ ਫਾਈਨੈਂਸ਼ੀਅਲ ਹਿਸਾਬ ਕਿਤਾਬ ਸੀ। ਸ਼ਾਹੀ ਸਾਹਿਬ ਨੇ, ਇਹਨਾਂ ਨੇ ਆਪਣੀ ਰਿਪੋਰਟ ਪੇਸ਼ ਕੀਤੀ ਹੈ ਵੀ ਅਸੀਂ ਪਿਛਲੇ ਸਮੇਂ ਦੇ ਵਿੱਚ ਜਦੋਂ ਸਾਡੀ ਚੋਣ ਹੋਈ ਹੈ, ਚੋਣ ਤੋਂ ਬਾਅਦ ਗਵਰਨਿੰਗ ਬਾਡੀ ਦੀ ਇੰਸਟਾਲੇਸ਼ਨ ਹੋਈ ਹੈ, ਉਦੋਂ ਚੋਣਾਂ ਦਾ ਮੌਸਮ ਸੀ ਤੇ ਪਰ ਅਸੀਂ ਫਿਰ ਵੀ ਉਹ ਚੋਣਾਂ ਕਰਕੇ ਉਹ ਤੋਂ ਜੇ ਕੋਈ ਸਰਕਾਰੀ ਏਡ ਨਹੀਂ ਵੀ ਆਈ ਤਾਂ ਅਸੀਂ 4.25 ਲੱਖ ਰੁਪਈਆ ਉਦੋਂ ਵੀ ਅਸੀਂ ਲੋਕਾਂ ਤੋਂ ਕਲੈਕਟ ਕੀਤਾ ਤੇ ਬਾਅਦ ਦੇ ਵਿੱਚ ਵੀ ਸਾਨੂੰ ਕੋਈ ਸਰਕਾਰ ਵੱਲੋਂ ਕੋਈ ਮਦਦ ਨਹੀਂ ਮਿਲੀ ਤਾਂ ਅਸੀਂ 10.5 ਲੱਖ ਦੇ ਕਰੀਬ ਅਸੀਂ ਇਹਦੇ ਤੇ ਇਕੱਠਾ ਕੀਤਾ ਆਪਣਾ ਲੋਹੜੀ ਮੇਲੇ ਤੇ।
ਪਟਵਾਰੀ ਸਾਹਿਬ ਜੀ, ਪਲੀਜ਼ ਜੀ, Mohali Press Club ਦੀ ਗੱਲ ਕੀਤੀ ਜਾਏ, ਕਿੰਨਾ ਪੁਰਾਣਾ ਇਹ ਪ੍ਰੈਸ ਕਲੱਬ ਹੈ ਤੇ ਕਿਸ ਤਰ੍ਹਾਂ ਦਾ, ਮਤਲਬ ਜੇ ਆਪਾਂ ਗੱਲ ਕਰੀਏ, ਕਈ ਲੋਕ ਇਦਾਂ ਸੋਚਦੇ ਪ੍ਰੈਸ ਕਲੱਬ ਬਣਦੇ ਆ, ਟੁੱਟ ਜਾਂਦੇ ਆ। ਸਾਊਂਡ ਦੀ ਗੱਲ ਕੀਤੀ ਜਾਏ, ਕਿੰਨਾ ਸਟਰੋਂਗ ਪ੍ਰੈਸ ਕਲੱਬ ਹੈ ਤੇ ਕਿੰਨਾ ਪੁਰਾਣਾ ਹੈ?
ਦੇਖੋ, ਪ੍ਰੈਸ ਕਲੱਬ ਦੀ ਮਜ਼ਬੂਤੀ ਦਾ ਇੱਥੋਂ ਪਤਾ ਲੱਗਦਾ ਹੈ ਵੀ ਇਹ 1999 ਦੇ ਵਿੱਚ ਇਹਨੂੰ ਰਜਿਸਟਰ ਕਰਾਇਆ। 1999 ਤੋਂ ਲੈ ਕੇ 2006 ਤੱਕ ਇਹ ਆਪਣੀਆਂ ਗਤੀਵਿਧੀਆਂ ਕਰਦਾ ਰਿਹਾ ਤੇ ਫਿਰ 2006 ਤੋਂ ਬਾਅਦ ਚ ਅੱਜ ਤੱਕ ਇਹ ਇੱਕ ਆਪਦੀ ਕਿਰਾਏ ਦੀ ਕੋਠੀ ਲੈ ਕੇ ਇਹਦੇ ਵਿੱਚ ਉਹ ਸਾਰੇ ਪੱਤਰਕਾਰਾਂ ਨੂੰ ਸਾਰੇ ਤਰ੍ਹਾਂ ਦੇ ਫੈਸਿਲਿਟੀਜ਼ ਪ੍ਰੋਵਾਈਡ ਕਰਕੇ ਆਪਣਾ ਖਰਚੇ ਵੀ ਕਰ ਰਿਹਾ। ਦੇਖੋ, ਆਪਾਂ ਸਾਰੇ ਦੇਖਦੇ ਹਾਂ ਵੀ ਕਿਸੇ ਵੇਲੇ ਵੀ ਕੋਈ ਬੰਦਾ ਆਉਂਦਾ ਹੈ, ਕਿਸੇ ਨੇ ਚਾਹ ਪੀਣੀ ਹੈ, ਰੋਟੀ ਖਾਣੀ ਹੈ, ਕੁਛ ਵੀ ਹੈ, ਇਹਦੇ ਲਈ ਬੈਠਣਾ ਹੈ, 10 ਬੰਦੇ ਆ ਗਏ, 20 ਬੰਦੇ ਆ ਗਏ, 30 ਬੰਦੇ ਆ ਗਏ, 40 ਬੰਦੇ ਆ ਗਏ, ਇਹਦੇ ਚ ਸਾਰੀ ਉਹਨਾਂ ਦੀ ਅਕੋਮੋਡੇਸ਼ਨ ਪ੍ਰੈਸ ਕਲੱਬ ਦੇ ਵਿੱਚ ਬੈਠਣ ਲਈ ਥਾਂ ਹੈ। ਤੇ ਇਹ ਅਸੀਂ ਇਸ ਕਰਕੇ ਹੀ ਕੀਤਾ ਸੀ ਵੀ ਜਿੰਨਾ ਚਿਰ ਸਰਕਾਰ ਨਹੀਂ ਕਰਦੀ ਤਾਂ ਅਸੀਂ ਵੀ ਤਾਂ ਸਮਰੱਥ ਹਾਂ। ਅਸੀਂ ਆਪਣੀ ਉਹ ਸਮਰੱਥਾ ਦੇਖ ਕੇ ਅਸੀਂ ਸਾਰੇ ਜਿਹੜੇ ਸਾਡੇ ਮਿੱਤਰ ਪੱਤਰਕਾਰ ਨੇ, ਉਹਨਾਂ ਨੂੰ ਇਕੱਠਾ ਕੀਤਾ ਤੇ ਉਹਨਾਂ ਸਾਰਿਆਂ ਦੇ ਸਮੂਹਕ ਯਤਨ ਦਾ ਸਿੱਟਾ ਹੈ ਵੀ ਅਸੀਂ ਹੁਣ ਇਸ ਕੋਠੀ ਦੇ ਵਿੱਚ ਇਹਦਾ 22-23 ਹਜ਼ਾਰ ਕਿਰਾਇਆ ਉਹ ਵੀ ਦਿੰਦੇ ਹਾਂ। ਅਸੀਂ ਮੁਲਾਜ਼ਮਾਂ ਦਾ ਖਰਚਾ, ਅਸੀਂ ਇਹਦੀ ਹੋਰ ਸਾਂਭ ਸੰਭਾਲ, ਸਫਾਈ, ਜੋ ਵੀ ਫਰਨੀਚਰ, ਭਾਂਡਾ ਟਿੰਡਾ, ਟੁੱਟ ਫੁੱਟ ਜੋ ਕੁਛ ਹੈ, ਉਹ ਸਾਰਾ ਕਰਕੇ ਵੀ ਮੈਂ ਤੁਹਾਨੂੰ ਹਿਸਾਬ ਕਿਤਾਬ ਦੱਸਿਆ ਵੀ ਸਾਡੀ 10.5 ਲੱਖ ਦੀ FD ਹੈ, 5.5 ਲੱਖ ਸਾਡੇ ਖਾਤੇ 'ਚ ਇਸ ਤਰ੍ਹਾਂ ਅੱਜ ਵੀ ਹੈਗਾ। ਤੇ ਅਸੀਂ 23.5 ਲੱਖ ਇਕੱਠਾ ਕੀਤਾ, 18.5 ਲੱਖ ਅਸੀਂ ਆਪਣੇ ਕਲੱਬ ਦੀ ਐਕਟੀਵਿਟੀਜ਼ ਲਈ ਖਰਚ ਕੀਤਾ। ਕੁੱਲ ਮਿਲਾ ਕੇ ਕਹਿ ਸਕਦੇ ਹਾਂ ਵੀ ਸਾਡੇ ਜਿਹੜੇ ਕਲੱਬ ਦੀ ਵਧੀਆ ਸਮਰੱਥਾ ਨਾਲ ਇਹ ਚੱਲ ਰਿਹਾ ਤੇ ਵਧੀਆ ਪ੍ਰੋਗਰਾਮ ਆਰਗੇਨਾਈਜ਼ ਕਰਦਾ ਹੈ। ਤੇ ਮੈਂ ਆਸ ਕਰੂੰਗਾ ਵੀ ਜੇ ਸਾਡੇ ਮਿੱਤਰ ਸਾਰੇ ਇਹ 'ਚ ਸਰਗਰਮ ਹੋਣ ਤਾਂ ਅਸੀਂ ਹੋਰ ਵੀ ਕਈ ਐਕਟੀਵਿਟੀਆਂ ਵਧੀਆ ਕਰ ਸਕਦੇ ਹਾਂ, ਜਿਹਦੇ 'ਚ ਜਿਵੇਂ ਪਹਿਲਾਂ ਅਸੀਂ ਸਥਾਪਨਾ ਦਿਵਸ ਦੇ ਉੱਤੇ ਕੋਈ ਸਪੋਰਟਸ ਦਿਵਸ ਮਨਾ ਲੈਂਦੇ ਸੀ, ਕਿਤੇ ਮਤਲਬ ਅਸੀਂ ਕਲੱਬ ਦੇ ਵਿੱਚ ਮੈਡੀਕਲ ਕੈਂਪ ਜਾਂ ਪਹਿਲਾਂ ਬੱਚਿਆਂ ਦੀ ਭੰਗੜਾ ਵਰਕਸ਼ਾਪ, ਇਸ ਤਰ੍ਹਾਂ ਦੇ ਕਈ ਐਕਟੀਵਿਟੀ ਸਾਡੀ ਕਰਦੇ ਸੀ ਤੇ ਉਹ ਅਸੀਂ ਕੋਸ਼ਿਸ਼ ਕਰਾਂਗੇ ਵੀ ਅਗਲੇ ਸਾਲ ਨੂੰ ਵੀ ਇਹ ਕਰੀਏ। ਤੇ ਨਾਲ ਸਾਡਾ ਸਭ ਤੋਂ ਮੇਨ ਏਜੰਡਾ ਇਹ ਹੋਊਗਾ ਵੀ ਅਗਲੇ ਸਾਲ ਤੱਕ ਅਸੀਂ ਕਲੱਬ ਲਈ ਕੋਈ ਨਾ ਕੋਈ ਟਿਕਾਣਾ ਲੈ ਲਈਏ, ਬਣਾ ਲਈਏ।